ਬਠਿੰਡਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਉਸ ਵੇਲੇ ਪੁਲਿਸ ਨੇ ਰੇਡ ਮਾਰ ਕੇ 10 ਬੰਦਿਆਂ ਨੂੰ ਕਾਬੂ ਕਰ ਲਿਆ, ਜਿਸ ਦੇ ਵਿੱਚ ਹੋਟਲ ਦਾ ਮਾਲਕ ਸੀ। ਦੱਸਿਆ ਜਾ ਰਿਹਾ ਹੈ ਕਿ ਇੱਥੇ ਗਲਤ ਧੰਦਾ ਚੱਲਣ ਦੀ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ। ਐਸਪੀਸੀ ਸਿਟੀ ਨਰਿੰਦਰ ਸਿੰਘ ਨੇ ਇਸ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੈਰਿਸ ਹਿਲਟਨ ਨਾਮ ਦਾ ਹੋਟਲ ਜੋ ਬਠਿੰਡਾ ਦੇ ਵਿੱਚ ਸਥਿਤ ਹੈ, ਇਸ ਦੇ ਵਿੱਚ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਹੁੰਦੀ ਹੈ। ਸੋ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ number 248 under section 34 Immoral Trafficking Act and Excise Act the relevant section ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜੋ ਮੁਕੱਦਮਾ ਬੇਸਿਕਲੀ ਪੰਕਜ ਤੇ ਪੰਕਜ ਦਾ ਜਿਹੜਾ ਪਾਰਟਨਰ ਹੈਗਾ ਹੋਟਲ ਦਾ ਤੇ ਇੱਕ ਕਾਲਾ ਨਾਮ ਦੇ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ। ਤੇ ਰੇਡ ਕਰਨ ਤੇ ਮੌਕੇ ਦੇ ਉੱਪਰ ਜਿਹੜਾ ਟੋਟਲ 10 ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ, ਜਿਹੜੇ ਕਿ ਇਸ ਇਲੀਗਲ ਐਕਟੀਵਿਟੀ ਦੇ ਵਿੱਚ ਸ਼ਾਮਲ ਸੀਗੇ, ਜਿਸ ਦੇ ਵਿੱਚੋਂ ਇੱਕ ਜਿਹੜਾ ਪੰਕਜ ਸੀਗਾ ਜੋ ਹੋਟਲ ਦਾ ਮਾਲਕ ਸੀਗਾ, ਉਸ ਨੂੰ ਵੀ ਮੌਕਾ ਤੋਂ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜਿਹੜੇ 9 ਬੰਦੇ ਨੇ, ਇਹਦੇ ਵਿੱਚ 3 ਬੰਦੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, 3 ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ, ਇੱਕ ਬੰਦਾ ਜਿਹੜਾ ਜੀਰਕਪੁਰ ਦਾ ਰਹਿਣ ਵਾਲਾ ਹੈ। ਸੋ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਹੈਗੀ ਆ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਲਈ ਹੈ। ਫਰਦਰ ਇਹਨਾਂ ਨੂੰ ਅਸੀਂ ਪੇਸ਼ ਕਰਕੇ ਤੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਤੇ ਇਸ ਤੋਂ ਇਲਾਵਾ ਇਸ ਮੁਕੱਦਮੇ ਦੇ ਵਿੱਚ ਇੱਕ ਪੰਕਜ ਦਾ ਜਿਹੜਾ ਭਰਾ ਹੈਗਾ, ਉਹ ਮੌਕੇ ਦੇ ਉੱਪਰ ਜਿਹੜਾ ਸੀਗਾ ਨਹੀਂ ਮਿਲਿਆ, ਉਸ ਦੀ ਗ੍ਰਿਫਤਾਰੀ ਲਈ ਅਸੀਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਹਿ ਦੱਸ ਦਈਏ ਕਿ ਪੁਲਿਸ ਮੁਤਾਬਿਕ ਗੁਪਤ ਸੂਚਨਾ ਮਿਲੀ ਸੀ ਕਿ ਬਠਿੰਡਾ ਦੇ ਨਿੱਜੀ ਹੋਟਲ ਦੇ ਵਿੱਚ ਇਹ ਧੰਦਾ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਨੇ ਰੇਡ ਕੀਤੀ, ਮਾਲਕ ਸਮੇਤ 10 ਲੋਕਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।